ਲਓ ਜੀ ਮਹਾਰਾਜ, ਜੈ ਜੈ ਰਾਮ ਜੀ, ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਭੂ। ਆਹ ਪਿੰਡ ਗਹਿਲ ਹੈ ਜੀ। ਗਹਿਲ ਪਿੰਡ ਤੋਂ ਚੰਨਣਵਾਲ ਰੋਡ ਤੇ ਗਊਸ਼ਾਲਾ ਜੀ। ਬੜੀ ਸੋਹਣੀ ਜਗ੍ਹਾ, ਬਹੁਤ ਵਧੀਆ। ਕਿਸੇ ਸਾਧੂ ਸੰਤਾਂ ਦੇ ਦਸ ਪੰਜ ਸਾਲ ਪਹਿਲਾਂ ਵਧੀਆ ਕਰਮਾਂ ਨਾਲ ਮੰਨ ਲਓ ਇਹ ਜਗ੍ਹਾ ਬਣ ਗਈ ਜੀ, ਗਊਸ਼ਾਲਾ ਬਣ ਗਈ। ਆਹ ਗਊਆਂ ਨੇ। ਇਹ ਅੱਜ ਤੋਂ ਹਫ਼ਤਾ ਕੁ ਪਹਿਲਾਂ ਜਦੋਂ ਬਰਸਾਤਾਂ ਸੀਗੀਆਂ, ਉਦੋਂ ਇੱਥੋਂ ਦੇ ਲੰਘੇ ਜਾਂਦੇ ਜੀ, ਸਾਡੀ ਨਿਗਾਹ ਪੈ ਗਈ ਜੀ। ਮਾੜੇ ਕਰਮ ਵਾਲਿਆਂ ਨੇ ਜਦੋਂ ਦੇਖਿਆ ਤਾਂ ਇੱਥੇ ਇੱਥੇ ਪਾਣੀ ਬਹੁਤ ਜ਼ਿਆਦਾ ਸੀਗਾ ਖੜਾ ਤੇ ਮੱਛਰ ਬਹੁਤ ਜ਼ਿਆਦਾ ਸੀਗਾ, ਜਿਹਦੇ ਵਿੱਚ ਆ ਗਊਆਂ ਵਿਚਾਰੀਆਂ ਕਾਫੀ ਦੁਖੀ ਸੀਗੀਆਂ। ਸਾਨੂੰ ਸੇਵਾ ਦਾ ਮੌਕਾ ਮਿਲਿਆ ਜੀ। ਕੱਲ੍ਹ ਦੇ ਅਸੀਂ ਜੁੜੇ ਨਾਲ, ਮਿੱਤਰ ਪਿਆਰੇ ਵੀਰ ਜੁੜੇ ਸਾਰੇ, ਤਾਂ ਅਸੀਂ ਲੱਗ ਲਗਾ ਕੇ ਜੀ ਆ ਸੇਵਾ ਸਵਾਈ ਕਰ ਲਈ। ਦੇਖੋ ਜੀ, ਤਾਂ ਆਪਦੇ ਹੱਥੀਂ ਸੇਵਾ ਸੂਵਾ ਕਰਨ ਵਾਲੇ ਬੰਦੇ ਆ ਜੀ। ਜਿਹੋ ਜਿਹਾ ਕੁਛ ਹੁੰਦਾ ਵਾ ਉਹ ਕਰ ਦਿੰਦੇ ਆ। ਤੇ ਨੀਰਾ ਪਿਆ ਸੀ, ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਇੱਕ ਦੋ ਵੀਰਾਂ ਨੇ ਸਾਨੂੰ ਦਾਣੇ ਦੀਆਂ ਬੋਰੀਆਂ ਦੇਤੀਆਂ, ਇੱਕ ਵੀਰ ਨੇ ਪੰਜ ਸੱਤ, ਇੱਕ ਹੋਰ ਵੀਰ ਨਾਲ ਗੱਲ ਕੀਤੀ, ਉਹਨੇ ਤੇਲ ਖਰਚਾ ਜਿਹਾ ਦੇਤਾ, ਆਪਦਾ ਟਰੈਕਟਰ ਦੇਤਾ। ਤਾਂ ਟਰੈਕਟਰ ਨਾਲ ਅਸੀਂ ਆ ਕਰਾਹ ਕਰੂ ਮਾਰ ਕੇ ਜੀ, ਉਹ ਟਰੈਕਟਰ ਖੜਾ ਉਹਦਾ ਵੀਰ ਦਾ, ਕਰਾਹ ਕਰੂ ਮਾਰ ਕੇ ਤੇ ਉਹ ਕਰਤਾ। ਹੁਣ ਇੱਕ ਤਾਂ ਇੱਥੇ ਭਰਤ ਭੁਰਤ ਪੈਣ ਵਾਲਾ ਜੀ ਪਾਣੀ। ਆਹ ਦੇਖੋ ਮਹਾਰਾਜ, ਬਹੁਤ ਸੋਹਣੀ ਜਗ੍ਹਾ ਗਈ, ਪਰ ਸੰਤਾਂ ਦੀ ਕਹਿੰਦੇ ਆ ਇੱਥੇ ਵੀਰ ਉਹਨਾਂ ਤੋਂ ਪੁੱਛਿਆ ਜਿਹੜੇ ਲਵੇ ਲਾਉਣੇ ਦੇ ਸੰਤ ਸੱਜਣਾ ਤੋਂ, ਕਹਿੰਦੇ ਵੀ ਉਹਨਾਂ ਦੀ ਡੈਥ ਹੋ ਗਈ। ਉਦੋਂ ਬਾਅਦ ਵੀਰ ਇੱਕ ਸਾਂਭ ਦਾ ਸੇਵਾਦਾਰ, ਪਤਾ ਨਹੀਂ ਉਹਦੀਆਂ ਕਮੀ ਪੇਸ਼ੀਆਂ ਨੇ ਕੋਈ ਖਾਨੀ ਕੀ ਕਾਰਨ ਹੈ ਵੀ ਜਿਹਦੇ ਕਾਰਨ ਕਰਕੇ ਇੱਥੇ ਆਹ ਦੇਖੋ, ਆਹ ਸ਼ੈੱਡ ਵੀ ਬਣਿਆ ਬਾਈ ਬਹੁਤ ਸੋਹਣਾ, ਨੀਰਾ ਵੀ ਪਾਇਆ ਪਿੰਡ ਵਾਲਿਆਂ ਨੇ, ਇੱਧਰੋਂ ਉੱਧਰੋਂ ਲਵੇ ਲਾਉਣੇ ਦੇ ਪਿੰਡਾਂ ਦਾ ਵੀ ਨੀਰਾ ਪਾਇਆ ਬਾਈ। ਪਰ ਹੁਣ ਆਹ ਜਿਹੜੇ ਪਿੱਛੇ ਮੀਂਹਾਂ ਜਿਹੀਆਂ ਝਨੇਰੀਆਂ ਧੋਰੀਆਂ ਆਈਆਂ, ਉਹਨਾਂ ਨਾਲ ਨਾ ਸ਼ੈੱਡ ਡਿੱਗ ਗਿਆ। ਆਹ ਦੇਖੋ, ਅੱਜ ਆ ਜਿਹੜੇ ਅਸੀਂ ਆਏ ਸੀ, ਹੁਣ ਇਹਦੇ ਤੇ ਕਾਗਜ਼ ਜਿਹਾ ਲੱਗਿਆ ਪਾਉਣ ਨੀਰਾ ਸਾਂਭਣ ਨੂੰ ਵੀ ਮੂਹਰੇ ਖਰਾਬ ਨਾ ਹੋ ਜੇ। ਆਹ ਦੇਖੋ ਨੀਰਾ ਪਿਆ ਹੈਗਾ ਜੀ, ਪਰ ਹੋ ਖਰਾਬ ਰਿਹਾ ਇਹ ਹਨਾ। ਮੂਹਰੇ ਸਿਆਲ ਵੇਲੇ ਨੂੰ ਇਕੱਠਾ ਕੁੱਠਾ ਕਰਨਾ ਵੀ ਔਖਾ, ਹੋਰ ਵੀ ਆ ਅੱਗੇ ਲਈ ਵੀ ਇੱਥੇ ਸ਼ੈੱਡ ਸੁੱਡ ਪਏ ਹੋਣ। ਜਗ੍ਹਾ ਚਾਰ ਸਪੇਰੇ ਆ ਜੀ ਪੂਰੀ ਵਧੀਆ।
ਕਹਿਣ ਤੋਂ ਭਾਵ ਵੀਰ ਹੁਣ ਇਹ ਇਹਨੂੰ ਬੱਧਨੀ ਹੋ ਗਈ ਜੀ, ਰਾਏਕੋਟ ਹੋ ਗਿਆ, ਬਰਨਾਲਾ ਹੋ ਗਿਆ, ਭਦੌੜ ਹੋ ਗਿਆ, ਸਾਰੇ ਹੀ ਸੱਜਣ ਆ ਯਾਰ ਹਨਾ, ਸ਼ਿਵ ਸੈਨਾ ਵਾਲੇ ਵੀ ਨੇ, ਹੋਰ ਵੀ ਨੇ ਜਿਹੜੇ ਸੰਗਤ ਗਊ ਮਾਤਾ ਨੂੰ ਸਤਿਕਾਰ ਕਰਦੇ ਆ, ਪਿਆਰ ਕਰਦੇ ਆ। ਕਹਿਣ ਤੋਂ ਭਾਵ ਭਰਾ ਯਾਰ ਕੋਈ ਉਸ ਨੂੰ ਨੰਬਰ ਨਹੀਂ ਦਿੰਦੇ ਅਸੀਂ, ਐ ਨਹੀਂ ਕੋਈ ਕਹਿੰਦੇ ਵੀ ਅਸੀਂ ਭੈਣ ਵੀ ਇਹਦੇ ਵਿੱਚ ਵੀਰੇ ਵੀ ਕੋਈ ਆਹ ਨੰਬਰ ਪਤਾ ਯਾਰ ਜਾਂ ਆਹ ਨੰਬਰ ਦੇਤਾ ਇਹਦੇ 'ਚ ਪੈਸੇ ਪਾਓ ਜੀ, ਉਹ ਕਰੋ। ਵੀ ਵੀਰ ਬਣ ਕੇ ਯਾਰ ਇੱਥੇ ਗਹਿਲਾਂ ਚੰਨਣ ਵਾਲਾ ਰੋਡ ਤੇ ਇਹ ਗਊਸ਼ਾਲਾ ਹੈ। ਕੋਈ ਵੀ ਸੱਜਣ ਮਿੱਤਰ ਗੇੜਾ ਮਾਰੋ ਜੀ ਇੱਥੇ ਹਨਾ, ਮਿਲਣ ਕਰਨ ਇਹਦਾ ਦੇਖਣ ਜੋ ਵੀ ਕਹਾਣੀ ਆ ਦੇਖ ਕੇ ਇੱਥੇ ਜੋ ਜਿਹਦਾ ਸਰਦਾ ਵਾ, ਕੋਈ ਕਿਸੇ ਨੇ ਕੋਈ ਸੀਮੈਂਟ ਦੇਣਾ, ਕਿਸੇ ਨੇ ਕੋਈ ਲੇਬਰ ਲਾਉਣੀ ਆ, ਕਿਸੇ ਨੇ ਆਪਦੇ ਹੱਥੀਂ ਕੰਮ ਕਰਨਾ ਵਾ, ਵੀ ਕੋਈ ਇਹੋ ਜਿਹਾ ਸਿਸਟਮ ਹੋਵੇ ਜਿਹੜਾ ਕਰ ਸਕੇ, ਠੀਕ ਹੈ ਨਾ, ਜਿੰਨੇ ਕੁ ਜੋਗਾ ਹੋ ਸਕਦਾ ਵਾ। ਤੇ ਆਹ ਦੇਖੋ ਸੋਹਣਾ ਵਾ ਕੰਮ, ਪਰ ਸਾਂਭਣ ਵਾਲਾ ਵਾ ਵੀਰੇ ਹਨਾ। ਜੇ ਆਹ ਚੀਜ਼ ਖਰਾਬ ਹੋ ਰਹੀ ਆ ਵੀ ਜਾਣੀ ਦੀ ਹੋਰ ਨਵੀਆਂ ਥਾਵਾਂ ਤੇ ਜਾ ਕੇ ਜੇ ਆਪਾਂ ਕਹੀਏ ਵੀ ਇੱਥੇ ਆਹ ਤਿਆਰ ਕਰਾਂਗੇ, ਉਹ ਤਿਆਰ ਕਰਾਂਗੇ, ਇਹ ਚੀਜ਼ ਜਿਹੜੀ ਬਣੀ ਬਣਾਈ ਉੱਜੜ ਚੱਲੀ, ਇਹਦੀ ਸੇਵਾ ਹੋ ਜੇ, ਜੇ ਸਾਂਭੀ ਜਾਵੇ ਤਾਂ ਮੇਰੇ ਖਿਆਲ 'ਚ ਯਾਰ ਵੀਰੇ ਵਧੀਆ ਚੀਜ਼ ਆ ਹਨਾ। ਚਲੋ ਸਾਫ਼ ਸਫਾਈ ਹੋ ਗਈ ਅੱਜ। ਆਹ ਦੇਖੋ ਕਿੰਨਾ ਬੁਰਾ ਹਾਲ ਸੀ, ਰੂੜੀਆਂ ਲੱਗੀਆਂ ਪਈਆਂ ਸੀ ਯਾਰ ਇੱਥੇ, ਆਹ ਐਡੇ ਐਡੇ ਢੇਰ ਸੀਗੇ, ਹੋਰ ਸੀ। ਇਹ ਕਿਵੇਂ ਨਾ ਕਿਵੇਂ ਕਰਕੇ ਗਊਆਂ ਨੇ ਸਾਰੀਆਂ ਦੇਖੋ ਆਪਣੀਆਂ ਇੱਥੇ ਵੀਰੇ, ਤਕਰੀਬਨ ਪਰਿਵਾਰ ਵੀ ਸਾਰਾ ਦੇਸੀ ਗਊ ਮਾਤਾ ਹੀ ਨੇ ਵਿਚਾਰੀਆਂ ਹਨਾ। ਆਹ ਦੇਖੋ ਇੱਕ ਪਰਿਵਾਰ ਆ ਸਾਰਾ ਗਊਆਂ ਦਾ, ਆਹ ਦੇਸੀ ਗਊਆਂ ਨੇ ਆਪਣੀਆਂ ਕਿੰਨੀਆਂ ਸਾਰੀਆਂ ਦੇਖੋ, ਤਕਰੀਬਨ ਹੈਗੇ ਸੱਠ ਸੱਤਰ ਨਗ ਨੇ ਜੀ, ਛੋਟੇ ਵੱਡੇ ਸਾਰੇ ਦੇਸੀ ਗਊਆਂ ਨੇ। ਇਹ ਗਹਿਲਾਂ ਤੋਂ ਚੰਨਣਵਾਲਾ ਰੋਡ ਤੇ ਹੈਗੀ ਹੈ ਜੀ ਗਊਸ਼ਾਲਾ। ਅਸੀਂ ਆਹ ਦਾਣਾ ਜਿਹਾ ਦਿੱਤਾ ਸੀਗਾ ਜੀ, ਨੀਰਾ ਪਾਇਆ, ਚਲੋ ਸੇਵਾ ਹੋਈ। ਤੇ ਐਂ ਵੀਰੇ ਰਲ ਮਿਲ ਕੇ ਯਾਰ ਜੇ ਕਿਰਪਾ ਹੋ ਜੇ ਹਨਾ, ਜਿਵੇਂ ਉਹ ਸ਼ੈੱਡ ਜਿਹਾ ਸਾਂਭਿਆ ਜਾਵੇ ਤੇ ਆਲੇ ਦੁਆਲੇ ਅੱਕਾ ਖੁਰਲੀ ਬਣਾਉਣ ਵਾਲੀ ਹੈ ਯਾਰ, ਸ਼ੈੱਡ ਜੇ ਚ ਰਾਤ ਨੂੰ ਮੱਛਰ ਹੋ ਜਾਂਦਾ ਵਾ, ਪਸ਼ੂ ਬਹੁਤ ਤੜਫਦੇ ਆ। ਹੋਰ ਕੁਛ ਵੀ ਕਰਨ ਨਾਲੋਂ ਵੀਰ ਬਣ ਕੇ ਸੰਗਤ ਸਾਰੀ ਆਪ ਹੀ ਸਮਝਦਾਰ ਹੈ ਨਾ, ਜਿਹੜੇ ਵੀਰ ਦੇ ਵੀ ਕੋਈ ਪੈਂਦੀ ਹੈ ਯਾਰ ਮਨ ਮਿਹਰ ਤੇ ਜਿੰਨਾ ਵੀ ਤਿਲ ਫੁੱਲ ਕਰ ਸਕਦਾ ਕੋਈ, ਆਪਾਂ ਇਹ ਨਹੀਂ ਕਹਿੰਦੇ ਹਨਾ ਕੋਈ ਹੋਰ ਆ, ਵੀ ਜਿੰਨੇ ਕੁ ਜੋਗੇ ਹੋ ਰਲ ਮਿਲ ਕੇ ਭਰਾ ਬਣ ਕੇ ਕੋਈ ਤੇ ਇੱਥੇ ਆਪ ਆਵੋ ਯਾਰ ਹਨਾ। ਕੋਈ ਐ ਨਹੀਂ ਕਹਿੰਦੇ ਤੁਹਾਨੂੰ ਆਪ ਆਵੋ ਇੱਥੇ, ਕੋਈ ਵੀ ਹੋਵੇ, ਅਸੀਂ ਐ ਨਹੀਂ ਕਹਿੰਦੇ ਵੀ ਉਹਨੂੰ ਆਹ ਪੈਸਾ ਧੇਲਾ ਦੇ ਕੇ ਤੁਰ ਜਾਓ ਜਾਂ ਹੋਰ ਆ।
ਤੁਸੀਂ ਆਪ ਆਵੋ ਵੀਰੇ, ਆ ਕੇ ਜੋ ਤੁਹਾਡੀ ਸਰਦਾ, ਕਿਸੇ ਭੱਠੇ ਵਾਲੇ ਤੋਂ ਜੇ ਕੋਈ ਇੱਟ ਮੰਗਵਾ ਕੇ ਦੇਣੀ ਆ ਤੁਸੀਂ ਇੱਟ ਮੰਗਵਾ ਕੇ ਦੇ ਜਾਓ, ਜਿਹੜੇ ਕਿਸੇ ਵੀਰ ਤੋਂ ਬੋਰੀਆਂ ਦੇਣੀਆਂ ਉਹ ਦੇ ਜਾਓ, ਠੀਕ ਹੈ ਨਾ। ਆਪ ਦਾ ਨੰਬਰ ਲਿਖਵਾ ਜਾਓ, ਇੱਥੋਂ ਕਿਸੇ ਦਾ ਚਾਹੇ ਨੰਬਰ ਬਣਾ ਲੈ ਕੇ ਜਾਓ, ਆਪ ਦਾ ਨੰਬਰ ਲਿਖਵਾ ਜਾਓ ਵੀਰ ਬਣ ਕੇ। ਅਸੀਂ ਤੁਹਾਨੂੰ ਵੀਡੀਓ ਕਾਲ ਤੇ ਦਿਖਾ ਦਿਆ ਕਰਾਂਗੇ ਜਦੋਂ ਤੁਹਾਡੀ ਚੀਜ਼ ਪਹੁੰਚੂ ਇੱਥੇ ਵੀ ਵੀਰੇ ਆਹ ਪਹੁੰਚ ਗਈ, ਆਹ ਇੰਨੀ ਲੱਗ ਗਈ। ਜਿਹੜੀ ਚੀਜ਼ ਬਣਨੀ ਹੈ ਜੇ ਕਿਸੇ ਵੀਰ ਨੇ ਬਣਵਾਉਣੀ ਕਰਨੀ ਆ, ਭਾਵੇਂ ਮਿਸਤਰੀ ਆਪਦਾ ਭੇਜ ਦਿਓ ਯਾਰ, ਲੇਬਰ ਇੱਥੋਂ ਦੇ ਦਿਆ ਕਰਾਂਗੇ ਅਸੀਂ, ਲੱਗ ਲਗਾ ਕੇ ਨਾਲ ਕੰਮ ਕਰਾ ਦਿਆ ਕਰਾਂਗੇ ਨਾ, ਵੀ ਹੋ ਜੇ ਤਾਂ ਵਧੀਆ ਵੀਰੇ, ਸਾਂਭਿਆ ਜਾਊ। ਧੰਨਵਾਦ ਆ ਭਰਾਵਾ। ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਭੂ, ਜੈ ਭੋਲੇਨਾਥ। ਕਿਰਪਾ ਕਰਨ ਜੀ ਮਹਾਰਾਜ, ਤੰਦਰੁਸਤੀਆਂ ਬਖਸ਼ਣ ਸਭ ਨੂੰ ਜੀ। ਜੈ ਹੋ ਜੀ।